ਅੱਜ ਗਿੱਦੜਬਾਹੇ ਦੀ ਇਤਿਹਾਸਕ ਧਰਤੀ ਤੇ ਇੱਕ ਇਤਿਹਾਸ ਲਿਖਿਆ ਜਾ ਰਿਹਾ ਹੈ। ਜਦੋਂ ਤੁਸੀਂ ਪਿਛਲੇ ਅਠੱਤੀ ਸਾਲ ਤੋਂ ਆਪਣੇ ਜਨਤਾ ਦੇ ਸੇਵਕ ਨੂੰ ਅੱਜ ਇੱਥੇ ਆਸ਼ੀਰਵਾਦ ਦੇਣ ਆਏ ਹੋ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਬੈਠੇ ਨੇ ਸਾਡੇ ਬਾਘੇ ਪੁਰਾਣੇ ਤੋਂ, ਬਠਿੰਡੇ ਤੋਂ ਸਾਡੇ ਜਿਹੜੇ ਐਮਐਲਏ ਸਾਹਿਬਾਨ, ਸਾਡੇ ਅਮਨ ਅਰੋੜਾ ਸੁਨਾਮ ਤੋਂ ਤੇ ਨਾਲ ਮਨਜੀਤ ਸਿੰਘ ਬਿਲਾਸਪੁਰ ਸਾਹਿਬ ਉਹ ਬੈਠੇ ਆ, ਔਰ ਜਿੰਨੇ ਵੀ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਨਾਲ ਡਿੰਪੀ ਢਿੱਲੋਂ ਜੀ, ਜਿਨ੍ਹਾਂ ਦਾ ਅਸਰ ਰਸੂਖ ਪਿਆਰ ਮੈਂ ਇਕੱਲਾ ਨਹੀਂ, ਸਾਰਾ ਪੰਜਾਬ ਜਾਣਦਾ, ਤੇ ਉਹਨਾਂ ਦੇ ਨਾਲ ਜਿੰਨੇ ਉਹਨਾਂ ਦੇ ਪਰਿਵਾਰ ਦੇ, ਕਿਉਂਕਿ ਡਿੰਪੀ ਢਿੱਲੋਂ ਹੋਰਾਂ ਦਾ ਪਰਿਵਾਰ ਵੀ ਬਹੁਤ ਵੱਡਾ ਹੈ, ਜਿਹਦੀ ਬਾਰੇ ਬਾਰ-ਬਾਰ ਉਹ ਗੱਲ ਕਰਦੇ ਰਹੇ ਕਿ ਇਸ ਪਰਿਵਾਰ ਨੂੰ ਜਾਨ ਜਿਹੜੀ ਹੈ ਉਹ ਸਾਡੀ ਬਸਦੀ ਹੈ। ਉਹ ਇਹੀ ਹੁੰਦਾ ਜੀ, ਜਿਹੜਾ ਚੰਗਾ ਲੀਡਰ ਹੈ, ਸਾਫ਼ ਨੀਅਤ ਵਾਲਾ ਲੀਡਰ ਹੈ, ਉਹ ਵਰਕਰਾਂ 'ਚ ਆਪਣੀ ਜਾਨ ਦੇਖਦਾ ਹੈ, ਉਹਨੂੰ ਵਰਕਰ ਵਲੰਟੀਅਰ ਲੱਗਦੇ ਨੇ। ਪਰ ਕਈ ਹੈਗੇ ਨੇ ਜਿਹੜੇ ਪਰਿਵਾਰ ਦੇਖਦੇ ਨੇ, ਫਿਰ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਅੱਜ ਨਹੀਂ ਤਾਂ ਕੱਲ੍ਹ ਕੀ ਜਿਹੜੀ ਹੈ ਉਹ ਹਾਲਤ ਜ਼ਿਆਦਾ ਲੋਕਾਂ ਦੇ ਮਨੋਂ ਲਹਿ ਜਾਂਦੇ ਆ ਫਿਰ ਉਹ। ਸੋ ਇਸ ਕਰਕੇ ਅੱਜ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ। ਗਿੱਦੜਬਾਹੇ ਗਿੱਦੜਬਾਹੇ ਮੇਰੇ ਲਈ ਕੋਈ ਬੇਗਾਨਾ ਨਹੀਂ। ਮੈਂ ਬਹੁਤ ਵਾਰ ਇੱਥੇ ਪਹਿਲਾਂ ਜਦੋਂ ਕਲਾਕਾਰ ਦੇ ਤੌਰ ਤੇ ਸੀ, ਮੈਂ ਬਹੁਤ ਵਾਰੀ ਸ਼ੋਅ ਕਰਨ ਵੀ ਆਉਂਦਾ ਸੀ। ਉਹ ਜਿਹੜਾ ਤਲਾਬ, ਜਿਹੜਾ ਪੱਕਾ ਤਲਾਬ, ਉੱਥੇ ਆਉਂਦੇ ਹੁੰਦੇ ਸੀ। ਉਸ ਤੋਂ ਬਾਅਦ ਜਦੋਂ ਵੀ ਕਿਤੇ ਆਉਣਾ, ਪਹਿਲਾਂ ਨਾਲੋਂ ਦੁੱਗਣਾ ਤਿੱਗਣਾ ਪਿਆਰ ਮਿਲਦਾ। ਗਿੱਦੜਬਾਹੇ ਆ ਕੇ ਹਰ ਵਾਰੀ ਸੋਚਦੇ ਸੀ ਇਹ ਤੋਂ ਵੱਧ ਤਾਂ ਹੁਣ ਕੀ ਪਿਆਰ ਮਿਲੂ, ਪਰ ਗਿੱਦੜਬਾਹੇ ਵਾਲੇ ਜਿਸ ਤਰ੍ਹਾਂ ਡਿੰਪੀ ਹੋਰਾਂ ਨੇ ਕਿਹਾ ਕਿ ਪਿਆਰ ਵਾਲੇ ਮਾਮਲੇ 'ਚ ਆਪਦਾ ਰਿਕਾਰਡ ਆਪ ਹੀ ਤੋੜ ਦਿੰਦੇ, ਅਗਲੀ ਵਾਰ ਫਿਰ ਦੁੱਗਣਾ ਤਿੱਗਣਾ ਹੋਰ ਵਧਾ ਦਿੰਦੇ ਆ। ਸੋ ਇਹ ਤੁਹਾਡਾ ਸਿਫਤ ਹੈ, ਇਹ ਧਰਤੀ ਨੂੰ, ਇਸ ਧਰਤੀ ਨੂੰ ਇਹ ਆਸ਼ੀਰਵਾਦ ਹੈ। ਸੋ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਤੇ ਪੰਜਾਬ ਦੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਡਿੰਪੀ ਜੀ ਸਵਾਗਤ ਕਰਦਾ ਦਿਲੋਂ। ਮੈਂ ਜਦੋਂ, ਕਿਉਂਕਿ ਮੈਂ ਬਹੁਤ ਪੁਰਾਣਾ ਜਾਣਦਾ ਡਿੰਪੀ ਜੀ ਨੂੰ, ਤੇ ਕੁਦਰਤ ਹੈ, ਕਈ ਵਾਰੀ ਵਿਧੀ ਵਿਧਾਨ ਕਿਵੇਂ ਬਣਾਉਂਦੀ ਹੈ। ਉੱਨੀ ਸੌ ਛਿਆਨਵੇਂ ਚ ਜਦੋਂ ਸੁਖਬੀਰ ਬਾਦਲ ਪਹਿਲੀ ਵਾਰ ਇੱਥੋਂ ਲੜੇ ਸੀ ਫਰੀਦਕੋਟ ਤੋਂ, ਤਾਂ ਮੈਨੂੰ ਇੱਕ ਮਹੀਨੇ ਵਾਸਤੇ ਕਲਾਕਾਰ ਦੇ ਤੌਰ ਤੇ ਬੁੱਕ ਕੀਤਾ ਸੀ। ਤਾਂ ਮੈਂ ਅੱਗੇ ਅੱਗੇ ਹੁੰਦਾ ਸੀਗਾ, ਪ੍ਰਕਾਸ਼ ਸਿੰਘ ਬਾਦਲ ਜੀ ਤੇ ਪਿੱਛੇ ਹੁੰਦੇ ਸੀਗੇ। ਫਿਰ ਮੈਂ ਜਦੋਂ ਉਹ ਪਹੁੰਚ ਜਾਂਦੇ ਸੀ, ਮੈਂ ਅਗਲੇ ਪਿੰਡ ਪਹੁੰਚ ਜਾਂਦਾ ਸੀ। ਸੋ ਆਹ ਜਿਹੜੇ ਪਿੰਡ ਉਹ ਮੱਲਣ ਤੋਂ ਲੈ ਕੇ ਗੂੜੀ ਸੰਗਰ ਤੋਂ ਲੈ ਕੇ ਭਲਾਈਆਣਾ, ਭੂੰਦੜ, ਦੋਦਾ, ਕੌਣੀ, ਸਾਰੇ ਜਿਹੜੇ ਪਿੰਡ ਹੈ, ਇਹ ਮੈਂ ਆਪਣੇ ਮੈਂ ਤਾਂ ਫਿਰਨੀਆਂ ਵੀ ਜਾਣਦਾ ਇਹਨਾਂ ਦੀਆਂ, ਠੀਕ ਹੈ ਨਾ। ਤੇ ਫਿਰ ਜਿੱਥੇ ਰਹਿਣਾ ਹੁੰਦਾ ਸੀ, ਜਿੱਥੇ ਕਹਿ ਦਿੰਦੇ ਸੀਗੇ ਜਿਹੜੇ ਪ੍ਰਬੰਧਕ ਸੀ, ਮੈਂ ਉੱਨੀ ਸੌ ਛਿਆਨਵੇਂ ਚ ਅੱਜ ਤੋਂ ਅਠਾਈ ਸਾਲ ਪਹਿਲਾਂ ਸੋਲਾਂ ਦਿਨ ਮੈਂ ਡਿੰਪੀ ਹੋਰਾਂ ਦੇ ਘਰੇ ਰਿਹਾ। ਜਿਹੜਾ ਉਹਨਾਂ ਦਾ ਬੇਟਾ ਹੈ, ਇਹਨੂੰ ਮੈਂ ਗੋਦੀ ਚੱਕ ਕੇ ਖੜਾਇਆ ਹੋਇਆ ਹੈ। ਤੇ ਸਨੀ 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 ਬੈਠਾ ਹੈ, ਛੋਟਾ ਭਾਈ ਹੈ। ਸੋ ਮੈਨੂੰ ਤਾਂ ਬੜਾ ਖੁਸ਼ੀ ਹੈ, ਮੈਂ ਕਿ ਆਪਦੇ ਮੈਂ ਪਰਿਵਾਰ ਚ ਆ ਗਿਆ ਜਾਂ ਇਹ ਮੇਰੇ ਪਰਿਵਾਰ ਚ ਆ ਗਏ, ਕੋਈ ਗੱਲ ਹੈ। ਦੋਸਤੋ, ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਵੱਖ-ਵੱਖ ਪਾਰਟੀਆਂ 'ਚ, ਗਿਆਰਾਂ ਸੌ ਪਚਵੰਜਾ ਪਾਰਟੀਆਂ ਦੇ ਹੈਗੀਆਂ ਰਜਿਸਟਰਡ ਦੇਸ਼ 'ਚ, ਹਰੇਕ ਪਾਰਟੀ 'ਚ, ਪਰ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਪਾਰਟੀ ਨਹੀਂ ਛੱਡਦੇ, ਪਾਰਟੀ ਉਹਨਾਂ ਨੂੰ ਛੱਡ ਦਿੰਦੀ ਹੈ। ਜਦੋਂ ਉਹਨਾਂ ਨੂੰ ਨਹੀਂ ਮੰਨੀ ਜਾਂਦੀ ਗੱਲ, ਜੋ ਇੱਛਾਵਾਂ ਲੋਕ ਰੱਖਦੇ ਨੇ ਜਦੋਂ ਨਹੀਂ ਪੂਰੀਆਂ ਹੁੰਦੀਆਂ, ਜਾਂ ਫਿਰ ਕੋਈ ਨੀਅਤ ਦੇ ਵਿੱਚ ਖੋਟ ਆ ਜੇ ਕਿ ਇਹਨੂੰ ਫਿਰਦਾ ਰਹਿਣ ਦਿਓ, ਆਪਾਂ ਤਾਂ ਇੱਧਰ ਹੀ ਰਹਿਣਾ, ਆਪਾਂ ਆਪਦਾ ਪਰਿਵਾਰ ਕੁਨਬਾ ਪਾਲਣਾ, ਫਿਰ ਉਹ ਬੰਦੇ, ਮੈਂ ਇਹ ਨਹੀਂ ਕਹਿੰਦਾ ਕਿ ਡਿੰਪੀ ਨੇ ਪਾਰਟੀ ਛੱਡੀ ਹੈ, ਮੈਂ ਕਹਿੰਦਾ ਪਾਰਟੀ ਨੇ ਡਿੰਪੀ ਛੱਡਿਆ। ਇਹ ਪਾਰਟੀ ਹੁਣ ਜਿੰਨਾ ਖਮਿਆਜਾ ਜਿਹੜਾ ਉਹਨਾਂ ਨੂੰ ਭੁਗਤਣਾ ਪਊਗਾ, ਆਪਣਾ ਭੁਗਤ ਲੈਣ, ਕਿਉਂਕਿ ਹਰ ਰੋਜ਼ ਕੋਈ ਇਹੋ ਜਿਹੀ ਡੈਡੀਕੇਸ਼ਨ ਵਾਲੇ ਬੰਦੇ ਨਹੀਂ ਪੈਦਾ ਹੁੰਦੇ, ਨਾ ਹੀ ਮਿਲਣ। ਪਾਰਟੀਆਂ ਤਰਸਦੀਆਂ ਫਿਰਦੀਆਂ ਰਹਿੰਦੀਆਂ ਨੇ ਕਿ ਕੋਈ ਮਿਹਨਤ ਕਰਨ ਵਾਲਾ, ਕੋਈ ਲੋਕਾਂ ਦੇ ਕੁੰਡੇ ਆਪ ਖੜਕਾ ਕੇ ਲੋਕਾਂ ਦੇ ਕੰਮ ਪੁੱਛਣ ਵਾਲਾ ਕੋਈ ਬੰਦਾ ਮਿਲ ਜੇ, ਇਹੋ ਜਿਹਾ ਵਲੰਟੀਅਰ ਮਿਲ ਜੇ। ਤਾਂ ਆਮ ਆਦਮੀ ਪਾਰਟੀ ਜਦੋਂ ਬਣੀ ਸੀ ਤਾਂ ਕੇਜਰੀਵਾਲ ਜੀ ਨੇ ਇਹੀ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਚੰਗੇ ਲੋਕ ਹੈਗੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਆਜੋ ਆਪਾਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਦੇਸ਼ ਦੀ ਸੇਵਾ ਕਰੀਏ, ਆਪਾਂ ਲੋਕਾਂ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ। ਇਹ ਮਕਸਦ ਵਾਸਤੇ ਪਾਰਟੀ। ਇਸੇ ਕਰਕੇ ਮੈਂ ਜਦੋਂ ਮਨਪ੍ਰੀਤ ਬਾਦਲ ਜੀ ਨੇ ਪਾਰਟੀ ਬਣਾਈ ਪੀਪਲਜ਼ ਪਾਰਟੀ ਆਫ ਪੰਜਾਬ, ਤਾਂ ਉਹਨਾਂ ਨੇ ਕਿਹਾ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਮੇਰਾ ਸਾਥ ਦੇ ਦੇਣ। ਵੀਰੋ, ਮੈਂ ਉਸ ਵੇਲੇ ਬਹੁਤ ਵੱਡਾ ਕਲਾਕਾਰ ਸੀ, ਮੈਂ ਕੋਈ ਫੇਲ ਕਲਾਕਾਰ ਨਹੀਂ ਸੀ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ। ਮੈਂ ਇੱਕ ਮਿੰਟ ਲਈ ਦੇਰ ਨਹੀਂ ਲਾਈ ਕਿ ਯਾਰ ਪੰਜਾਬ ਦੀ ਸੇਵਾ ਕਰਨੀ ਹੈ, ਉਹ ਦੂਜੀਆਂ ਪਾਰਟੀਆਂ ਜਾ ਨਹੀਂ ਸਕਦੇ, ਇਹ ਨਵੀਂ ਹੈ ਤੋਂ ਇੱਥੇ ਚੱਲਦੇ ਹਾਂ। ਮੈਂ ਆਪਣਾ ਕੈਰੀਅਰ ਛੱਡਤਾ ਜੀ, ਮੈਂ ਆਪਣਾ ਜਿਹੜਾ ਕੰਮ ਕਰਦਾ ਸੀਗਾ ਛੱਡਤਾ ਤੇ ਲੱਗ ਗਿਆ ਨਾਲ ਕਿ ਚਲੋ ਪਾਰਟੀ ਬਣਾਈਏ ਨਵੀਂ, ਖੜੀ ਕਰਾਂਗੇ ਪਾਰਟੀ। ਲੋਕ ਪਿਆਰ ਕਰਦੇ ਸੀ ਪਹਿਲਾਂ ਤੋਂ, ਸਾਢੇ ਸਤਾਰਾਂ ਸਾਲ ਦੀ ਉਮਰ ਤੋਂ ਮੈਨੂੰ ਭਗਵੰਤ ਮਾਨ ਬਣਾਤਾ ਸੀ ਲੋਕਾਂ ਨੇ।
ਸੋ ਵੀਰੋ, ਲਹਿਰੇ ਗਾਗੇ ਤੋਂ ਮੈਂ ਇਲੈਕਸ਼ਨ ਲੜਿਆ ਤਾਂ ਹਾਰ ਗਏ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਆਪਣੇ ਆਪਣਾ ਗੱਲ ਕੀਤੀ, ਕੋਈ ਗੱਲ ਨਹੀਂ, ਲੋਕਾਂ 'ਚ ਰਹੋ। ਲੋਕ ਕਈ ਵਾਰੀ ਚੈੱਕ ਕਰਦੇ ਹੁੰਦੇ ਆ, ਲੋਕ ਨਾ ਟੈਸਟ ਕਰਕੇ ਦੇਖਦੇ ਹੁੰਦੇ ਆ ਵੀ ਕਿਤੇ ਇਕੱਲਾ ਜਿੱਤਣ ਤਾਂ ਨਹੀਂ ਆਇਆ, ਨਾਲ ਖੜੂਗਾ ਇਹ, ਇੱਕ ਵਾਰੀ ਹਰਾ ਕੇ ਦੇਖ ਲੈਂਦੇ ਆ। ਤਾਂ ਮੈਂ ਉੱਥੇ ਹੀ ਖੜਾ ਰਿਹਾ, ਮੈਂ ਸੇਮ ਜਗ੍ਹਾ ਤੇ ਹੀ ਖੜਾ ਰਿਹਾ। ਪਰ ਅਚਾਨਕ ਅਚਾਨਕ ਕੀ ਹੋਇਆ ਕਿ ਮਨਪ੍ਰੀਤ ਬਾਦਲ ਹੋਰੀਂ ਕਹਿੰਦੇ ਮੈਂ ਤਾਂ ਕਾਂਗਰਸ ਚ ਆਉਂਗਾ। ਮੈਂ ਕਿਹਾ ਜੀ ਤੁਸੀਂ ਸਾਡੇ ਕੈਰੀਅਰ ਤੁਸੀਂ ਛੁਡਾ ਤੇ, ਕੋਈ ਕਿਸੇ ਦਾ ਸ਼ੈਲਰ ਸੀ, ਕਿਸੇ ਦੀ ਬੱਸਾਂ ਸੀ, ਸਾਰਾ ਖਤਰੇ 'ਚ ਪਾਤਾ, ਤੇ ਤੁਸੀਂ ਆਪ ਹੁਣ ਤੁਸੀਂ ਸਾਨੂੰ ਛੱਡ ਕੇ ਚੱਲੇ ਹੋ। ਮੈਂ ਕਿਹਾ ਜਨਾਬ ਇੱਕ ਮੇਰੀ ਗੱਲ ਸੁਣ ਲਓ, ਜੇ ਪਾਰਟੀ ਬਦਲਣੀ ਸੀ ਨਾ ਤੁਸੀਂ ਸਿੱਧੇ ਚਲੇ ਜਾਂਦੇ ਅਕਾਲੀ ਦਲ ਤੋਂ ਕਾਂਗਰਸ 'ਚ, ਵਿੱਚ ਭਗਤ ਸਿੰਘ ਨੂੰ ਪਾਉਣ ਦੀ ਲੋੜ ਨਹੀਂ ਸੀ। ਹੁਣ ਗਵਾਹ ਤਾਂ ਪਾ ਲਿਆ ਖਟਕੜ ਕਲਾਂ ਜਾ ਕੇ ਭਗਤ ਸਿੰਘ, ਹੁਣ ਤੁਸੀਂ ਗੱਲਾਂ ਕਰ ਰਹੇ ਹੋ ਕਿ ਮੈਂ ਕਾਂਗਰਸ ਜਾਊਂਗਾ। ਮੈਂ ਕਿਹਾ ਇਹ ਤਾਂ ਨਹੀਂ ਹੋਊਗਾ ਜੀ, ਮੈਂ ਤਾਂ ਭਗਤ ਸਿੰਘ ਦੇ ਨਾਲ ਹੀ ਖੜੂੰ, ਮੈਂ ਤਾਂ ਉੱਥੇ ਹੀ ਖੜੂੰ, ਮੈਂ ਤਾਂ ਉਹਦੇ ਪੈਰਾਂ 'ਚ ਚਰਨਾਂ ਦੀ ਧੂੜ ਆ ਮੈਂ ਤਾਂ। ਸੋ ਵੀਰੋ ਚੌਦਾਂ 'ਚ ਉਹ ਕਾਂਗਰਸ ਵੱਲੋਂ ਖੜੇ ਹੋਏ ਬਠਿੰਡੇ ਤੋਂ, ਮੈਂ ਸੰਗਰੂਰ ਤੋਂ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਜਿਹੜੀ ਪਾਰਟੀ ਅਸੀਂ ਬਣਾਈ ਸੀ ਉਹਦੇ ਨਾਲੋਂ ਡੇਢ ਸਾਲ ਬਾਅਦ ਚ ਬਣੀ ਹੈ। ਮੈਂ ਛੋਟੀ ਪਾਰਟੀ ਜੁਆਇਨ ਕੀਤੀ, ਜੂਨੀਅਰ ਪਾਰਟੀ, ਤੇ ਉਹ ਕਿਉਂਕਿ ਮੈਂ ਲੋਕਾਂ 'ਚ ਵਿਚਰਦਾ ਰਿਹਾ, ਉਸੇ ਇਲਾਕੇ ਤੋਂ ਸੰਗਰੂਰ ਤੋਂ ਲਹਿਰਾ ਗਾਗਾ ਉਹਦੇ ਵਿੱਚ ਪੈਂਦਾ, ਉਸੇ ਇਲਾਕੇ ਤੋਂ ਸਵਾ ਦੋ ਲੱਖ ਵੋਟਾਂ ਤੇ ਸੁਖਦੇਵ ਸਿੰਘ ਢੀਂਡਸਾ ਤੇ ਬਜਿੰਦਰ ਸਿੰਗਲੇ ਨੂੰ ਹਰਾ ਕੇ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਦੀਆਂ। ਸੋ ਪਬਲਿਕ ਹੈ ਜੀ, ਲੋਕ ਹੈ, ਲੋਕਾਂ ਨੂੰ ਪਿਆਰ ਨਾਲ ਗੱਲ ਕਰੋ, ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਤੇ ਪੂਰੇ ਉਤਰੋ। ਤੁਹਾਨੂੰ ਕਾਹਦੇ ਵਾਸਤੇ ਫਿਰ ਬਣਾਉਂਦੇ ਲੋਕ? ਇਸੇ ਕੰਮ ਵਾਸਤੇ ਬਣਾਉਂਦੇ ਆ। ਇਹ ਕੰਮ ਥੋੜੀ ਹੈ ਕਿ ਜਦੋਂ ਤਾਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਹ ਤਾਂ ਅਸੀਂ ਘਰ ਘਰ ਜਾਂਦੇ ਆ। ਆ ਜਿਹੜੇ ਕੋਠੇ ਨੇ, ਢਾਣੀਆਂ ਨੇ, ਉੱਥੇ ਵੀ ਜਾਂਦੇ ਆ ਹੱਥ ਜੋੜ ਕੇ ਵੀ ਖਿਆਲ ਰੱਖਿਓ ਜੀ। ਜਦੋਂ ਜਿੱਤ ਜਾਂਦੇ ਆ ਕਹਿੰਦੇ ਚੰਡੀਗੜ੍ਹ ਆ ਜਿਓ ਜੀ। ਕੀ ਗੱਲ ਬਈ, ਜਿੱਤਣ ਤੋਂ ਬਾਅਦ ਕਿਉਂ ਨਹੀਂ ਆਉਂਦੇ ਵਾਪਸ ਉਹਨਾਂ ਕੋਲੇ? ਸੋ ਅਸੀਂ ਇਸੇ ਕਰਕੇ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚਲਾਇਆ ਹੋਇਆ। ਅਫਸਰਾਂ ਨੂੰ ਕਿਹਾ ਤੁਸੀਂ ਜਾਣਾ ਪਿੱਪਲਾਂ ਬੋਹੜਾਂ ਥੱਲੇ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਮੰਜਿਆਂ ਤੇ ਬਹਿ ਕੇ, ਤਖਤ ਪੋਸ਼ਾਂ ਤੇ ਬਹਿ ਕੇ ਰਜਿਸਟਰੀਆਂ ਕਰਨੀਆਂ ਨੇ, ਹੋਰ ਜਿਹੜੇ ਕਾਰਡ ਜੇ ਜੋ ਜਿੰਨਾ ਕੰਮ ਨੇ ਲੋਕਾਂ ਨੇ ਤੁਸੀਂ ਕਰਨੇ ਆ। ਇਹ ਅਸੀਂ ਖਾਸ ਤੌਰ ਤੇ, ਕਿਉਂਕਿ ਮੈਨੂੰ ਪਤਾ ਮੈਂ ਥੱਲੋਂ ਆਇਆ ਜੀ।